ਦੋਸਤੋ, ਸਟੋਰੀ ਪਾਉਣ ਲੱਗਿਆ ਇੱਕ ਗਰੀਬ ਪੰਡਤ ਦੀ। ਇੱਕ ਪਿੰਡ ਦੇ ਵਿੱਚ ਬਹੁਤ ਗਰੀਬ ਪੰਡਤ ਰਹਿੰਦਾ ਸੀ। ਉਹਦੇ ਨਾਲ ਹਰ ਵਕਤ ਹੀ ਘਰ ਦੀ ਲੜਦੀ ਰਹਿੰਦੀ ਸੀ। ਨਾ ਉਹ ਦਿਹਾੜੀ ਹੁੰਦੀ ਸੀ ਉਹ ਤੋਂ, ਨਾ ਹੀ ਉਹ ਮੰਗਣ ਜਾਂਦਾ ਸੀ, ਸੰਗ ਮੰਨਦਾ ਸੀ। ਬਾਹਮਣਾਂ ਨੂੰ ਮੰਗਣ ਦਾ ਕੀ ਸੰਗ ਹੁੰਦਾ? ਜਾਂਦਾ ਨਹੀਂ ਸੀ। ਭੁੱਖ ਦੋਖੇ ਦੀ ਮਾਰ ਜਾਣੀ ਬਹੁਤ ਹੈਰਾਨਗੀ, ਉਹਨੇ ਕਦੇ ਕੱਟੀ ਨਹੀਂ ਤੀ ਵਿਚਾਰੀ ਨੇ, ਉਹ ਲੜਦੀ ਰਹਿੰਦੀ, ਬਹੁਤ ਕਲੇਸ਼ ਰਹਿੰਦਾ ਸੀ। ਜਦੋਂ ਉਹਨੇ ਸੋਚਿਆ ਵੀ ਦਿਹਾੜੀ ਤਾਂ ਆਪਾਂ ਤੋਂ ਹੋਣੀ ਨਹੀਂ, ਊਂ ਹੋਰ ਕੋਈ ਮੰਗਣਾ ਆਪਾਂ ਨੂੰ ਨਹੀਂ ਆਉਂਦਾ, ਕਿ ਪੜ੍ਹੇ ਲਿਖੇ ਨੇ ਲੋਕਾਂ ਨੂੰ ਵਖਾਣੇ ਜਿਹੇ ਨਹੀਂ ਪਾਉਣੇ ਆਉਂਦੇ। ਮੰਗ ਕੇ ਵੀ, ਮੰਗਣ ਕੇ ਵੀ 20 ਚੀਜ਼ਾਂ ਗਿਣਨੀਆਂ ਪੈਂਦੀਆਂ ਨੇ, ਤਾਂ ਅਗਲਾ ਮੁੱਠੀ ਦਾਣਾ ਦਿੰਦੀ, ਜੇ ਕੋਈ ਪਾਉਂਦਾ ਪੈਸਾ ਟੱਕਰ ਦਿੰਦਾ। ਪੋਤੇ ਜਿਉਣ, ਤੇਰੇ ਦੋਹਤੇ ਜਿਉਣ, ਤੇਰੇ ਮੁੰਡੇ ਬਾਹਰ ਵਗ ਜਾਣ, ਬਹੁਤ ਗੱਲਾਂ ਬੋਲਣੀਆਂ ਪੈਂਦੀਆਂ ਨੇ ਇਹਨਾਂ ਨੂੰ, ਤਾਂ ਜਾ ਕੇ ਬੁੜੀਆਂ ਧਾਈਦੀਆਂ ਨੇ। ਤੁਹਾਡੇ ਤਾਂ ਮੁੰਡੇ ਕੈਨੇਡਾ 'ਚ ਖੇਡਣ ਲੱਗ ਜਾਣਗੇ, ਦੇਖੀਂ ਤਾਂ ਸਹੀ, ਤੁਹਾਡਾ ਤਾਂ ਮਹਾਰਾਜ ਨੇ ਸੁਣੀ ਬਾਹਲੀ ਵਧੀਆ ਲਈ। ਉਹਦੀਆਂ ਬੁੜੀਆਂ ਕਹਿੰਦੀਆਂ ਨੇ ਵੀ ਜੇ ਕੈਨੇਡਾ ਨਾਂ ਲੈ ਤਾਂ ਅੱਬਾ ਇਹ ਤਾਂ ਕਦੇ ਨਾ ਕਦੇ ਸੱਚ ਹੋ ਹੀ ਜਾਂਦਾ, ਉਦੋਂ ਹੀ ਭਰ ਕੇ ਮਾਰਦੀਆਂ ਨੇ ਥਾਲੀ। ਭਾਈ ਉਹਨੇ ਸੋਚਿਆ ਵੀ ਹੋਰ ਕੋਈ ਚਾਰਾ ਨਹੀਂ, ਜੰਗਲ 'ਚ ਵਗ ਚੱਲਦੇ ਹਾਂ, ਕੋਈ ਨਾ ਕੋਈ ਜਾਨਵਰ ਖਾ ਲੂ, ਇਹ ਜੀਵਤ ਨਾਲੋਂ ਮਰਨਾ ਚੰਗਾ। ਮਰਨਾ ਸੋਚ ਕੇ ਉਹ ਜੰਗਲ 'ਚ ਤੁਰਿਆ ਗਿਆ, ਗੂੜ੍ਹੇ ਜੰਗਲ 'ਚ ਵਗ ਗਿਆ, ਜਿੱਥੇ ਸ਼ੇਰ ਬਘੇਰਿਆਂ ਦੀ ਬਾਜ਼ ਆਉਂਦੀ ਤੀ, ਜਾਣੀ ਬਈ ਸੁਣਦੇ ਤੇ ਬੁੱਕਦੇ ਬਈ ਇੱਥੇ ਨੇ। ਕਹਿੰਦਾ ਹੋਰ ਨਹੀਂ, ਆਪਦਾ ਪੇਟ ਤਾਂ ਭਰਨਗੇ, ਆਪਾਂ ਤਾਂ ਮਰਨਾ, ਭੁੱਖ ਦੋਖੇ ਦੀ ਮਰਨ ਨਾਲੋਂ ਸਮਾਂ ਸ਼ਿਕਾਰ ਹੋ ਕੇ ਮਰਨਾ ਚੰਗਾ ਹੈ।
ਕਿਸੇ ਦਾ ਢਿੱਡ ਤਾਂ ਭਰੀਏ।
ਕਿਸੇ ਦਾ ਢਿੱਡ ਤਾਂ ਭਰੂਗਾ, ਆਪ ਦਾ ਨਹੀਂ ਭਰਦਾ, ਅਗਲੇ ਦਾ ਤਾਂ ਭਰੂ। ਜੰਗਲ 'ਚ ਵਗ ਗਿਆ। ਉਹ ਸ਼ੇਰ ਦੇ ਸਲਾਹਦਾਰ ਤੇ ਇੱਕ ਤੋਤਾ, ਇੱਕ ਹੰਸ। ਤੋਤੇ ਤੇ ਹੰਸ ਨੇ ਸੋਚਿਆ ਵੀ ਬੰਦਾ ਅਣਭੋਲ ਹੈ, ਸਿੱਧਾ ਸ਼ੇਰ ਦੀ ਗੁਫਾ ਨੂੰ ਆਉਂਦਾ, ਇਹ ਮਾਰਿਆ ਜਾਊ। ਤੇ ਹੰਸ ਨੂੰ ਕਹਿੰਦਾ ਵੀ ਕਿਵੇਂ ਕਰੀਏ? ਤੋਤਾ ਕਹਿੰਦਾ, ਉਹ ਕਹਿੰਦਾ ਯਾਰ ਆਪਾਂ ਐਂ ਕਰ, ਉਹਨੂੰ ਕਹਿ ਵੀ ਤੁਹਾਡੇ ਗੁਰੂ ਆਉਂਦੇ ਨੇ ਪੁਰਾਣੇ ਮਿਲਣ, ਤੁਹਾਡੇ ਤਾਂ ਕਰਮ ਜਾਗ ਪਏ ਕੋਈ ਪਿਛਲੇ ਕੋਈ ਵਾਲੇ ਕੋਈ, ਇਹਦਾ ਸਤਿਕਾਰ ਜਿੰਨਾ ਵੀ ਹੁੰਦਾ ਓਨਾ ਕਰੀਂ, ਜਿੰਨਾ ਚਿਰ ਰਹੂ। ਚੰਗੇ ਤੋਂ ਚੰਗਾ ਤਾਂ ਖਾਣਾ, ਜਾਂਦੇ ਨੂੰ ਇਹਨੂੰ ਸਤਿਕਾਰ ਕਰਕੇ ਤੋਰੀਂ, ਬਈ ਇਹਨੂੰ ਤਾਂ ਨਹੀਂ ਜਾਂਦੇ ਨੂੰ ਹੀ ਬੁੱਚ ਲੂ। ਬਈ ਆਪਾਂ ਸ਼ੇਰ ਨੂੰ ਇਹ ਸਲਾਹ ਦੇ। ਭੱਜ ਕੇ ਉੜੇ ਹੰਸ ਤੇ ਤੋਤਾ, ਜਾ ਕੇ ਸ਼ੇਰ ਨੂੰ ਕਹਿੰਦੇ, ਆ ਤੁਹਾਡੇ ਤਾਂ ਜੀ ਭਾਗ ਜਾਗ ਪਏ। ਕਹਿੰਦਾ ਕਿਉਂ, ਕੀ ਹੋ ਗਿਆ? ਕਹਿੰਦੇ ਤੁਹਾਡਾ ਗੁਰੂ ਦੇਖ ਆਉਂਦਾ ਤੁਹਾਡੀ ਗੁਫਾ ਨੂੰ, ਜਮਾਂ ਸਿੱਧਾ ਆਉਂਦਾ, ਤੁਹਾਨੂੰ ਦਰਸ਼ਨ ਦੇਣ ਆਉਂਦਾ, ਉਹਦਾ ਸਤਿਕਾਰ ਕਰੀਂ ਚਰਨੀਂ ਹੱਥ ਲਾ ਕੇ, ਜਿੰਨਾ ਵੀ ਹੋ ਜਾਏਗਾ, ਜਿੰਨਾ ਸਤਿਕਾਰ ਕਰੇਗਾ ਓਨਾ ਹੀ ਥੋੜ੍ਹਾ ਹੈ, ਓਨਾ ਹੀ ਤੂੰ ਦੇਖੀਂ ਸਹੀ ਮੂਹਰੇ ਤੈਨੂੰ ਫਲ ਮਿਲਦਾ ਬਾਹਲਾ, ਯਾਨੀ ਉੱਤਮ ਭਾਗ ਜਾਗ ਪਏ ਤੇਰੇ। ਯਾਨੀ ਸਲਾਹ ਦਿੱਤੀ ਉਹਨਾਂ ਨੇ ਬਾਕੀ ਸ਼ੇਰ ਨੂੰ ਹੰਸ ਨੇ ਤੇ ਤੋਤੇ ਨੇ।
ਭਾਈ ਉਹ ਗੁਫਾ ਚੋਂ ਬਾਹਰ ਆਇਆ, ਸੱਚੀ ਆਉਂਦਾ ਦੇਖਿਆ ਵੀ ਸਿੱਧਾ ਹੀ ਤੁਰਿਆ ਆਉਂਦਾ, ਡਰਦਾ ਹੀ ਨਹੀਂ ਤਗੜਾ। ਉਹ ਕਹੇ ਵੀ ਜੇ ਕੋਈ ਉਹਨੇ ਭਾਈ ਆਇਆ, ਉਹਨੇ ਚਰਨੀ ਹੱਥ ਲਾ ਕੇ ਪੁੱਛਣਾ, ਇਹ ਕਹਿੰਦਾ ਵੀ ਅੱਜ ਰੱਜਿਆ ਬਾਹੂ ਦੇ ਅੱਜ ਨਹੀਂ ਮਾਰਦਾ, ਕੱਲ੍ਹ ਨੂੰ ਮਾਰ ਲੂ, ਮਾਰੂ ਤਾਂ ਮੈਨੂੰ ਸਹੀ, ਸ਼ੇਰ ਤਾਂ ਨਹੀਂ ਮੈਨੂੰ ਛੱਡਦਾ। ਬਾਹਮਣ ਦੇ ਚਿੱਤ 'ਚ ਇਹ ਗੱਲ ਵੀ ਮੈਨੂੰ ਇਹ ਮਾਰੂ, ਅੱਜ ਰੱਜਿਆ ਬਾਹੂ ਇਹ, ਚਲੋ ਕੱਲ੍ਹ ਨੂੰ ਸ਼ਿਕਾਰ ਕਰ ਲੂ, ਜਿਹੜਾ ਕੁਛ ਕਰਦਾ। ਉਹਨੇ ਬਹੁਤ ਚੰਗੀਆਂ ਚੰਗੀਆਂ ਚੀਜ਼ਾਂ ਉਹਦੇ ਖਾਣ ਪੀਣ ਨੂੰ ਲਿਆਂਦੀਆਂ ਤੇ ਬਹੁਤ ਜਾਣੀ ਸਤਿਕਾਰ ਕਰਿਆ, ਬਹੁਤ ਵਧੀਆ ਜਾਣੀ ਮੰਨ ਸ਼ੇਰ ਨੇ ਜਿੰਨਾ ਵੀ ਹੋਇਆ ਓਨਾ ਸਤਿਕਾਰ ਕਰਿਆ ਉਹਦਾ। ਉਹਨੇ ਜਦੋਂ 5-4 ਦਿਨ ਰਹਿ ਕੇ ਦੇਖਿਆ ਵੀ ਹੁਣ ਇਹ ਮੈਨੂੰ ਖਾਂਦਾ ਤਾਂ ਹੈ ਨਹੀਂ, ਵੀ ਚੱਲ ਆਪਾਂ ਹੁਣ ਮਗਰ ਮੁੜ ਚੱਲਦੇ ਹਾਂ, ਦੇਖੀ ਜਾਊ, ਕਈ ਦਿਨ ਹੋ ਗਏ ਬਹੁਤ ਇਹ ਵੀ ਸੇਵਾ ਕਰਦਾ, ਹੰਭ ਜੂ ਇਹ ਕਿੰਨਾ ਚਿਰ ਕਰੀ ਚੱਲੂ। ਉਹਨੇ ਜਿਹੜੇ ਮਾਰ ਮੂਰ ਕੇ ਲੋਕਾਂ ਤੋਂ ਪੈਸੇ ਤੇ ਸੋਨਾ ਇਕੱਠਾ ਕਰਿਆ ਵਾ ਤੀ ਸ਼ੇਰ ਨੇ, ਭਾਈ ਉਹ ਜਾਂਦੇ ਪੰਡਤ ਨੂੰ ਦੇਤਾ, ਸੋਨਾ ਮਿਲ ਗਿਆ, ਚਾਂਦੀ ਮਿਲ ਗਈ, ਕੁਛ ਪੈਸੇ ਜਿਹੜੇ ਨੂੰ ਮਾਰਦਾ ਸੀ ਖਾਂਦਾ ਸੀ ਉਹਦੇ ਸ਼ੇਰ ਕੱਢ ਲਿਆਉਂਦਾ ਸੀ। ਸਤਿਕਾਰ ਤਾਂ ਜਿਹੜਾ ਉਹਦੀ ਸੇਵਾ ਕਰਨੀ ਸੀ ਉਹ ਤਾਂ ਕਰੀ ਕਰੀ, ਕਿਉਂ ਸਲਾਹਦਾਰ ਚੰਗੇ ਤੇ ਹੰਸ ਤੇ ਤੋਤਾ ਉਹ ਸਲਾਹ ਦਿੰਦੇ ਤੇ ਵੀ ਜਿੰਨੀ ਵੀ ਸੇਵਾ ਹੋਵੇ ਉਨੀ ਥੋੜ੍ਹੀ ਹੈ। ਚੰਗੀ ਸਲਾਹਦਾਰ ਦਾ ਤੈਨੂੰ ਅਰਥ ਹੈ ਇਹ ਵੀ ਚੰਗਾ ਸਲਾਹਦਾਰ ਹੈ ਜਿਹੜਾ ਉਹ ਕੀ ਕਰਦਾ, ਮਾੜਾ ਮੂਹਰੇ ਕੀ ਕਰੂ, ਉਹ ਵੀ ਆਊ। ਉਹਨੇ ਕੀ ਕੀਤਾ ਭਾਈ, ਆ ਕੇ ਜਦੋਂ ਪੰਡਤ ਨੂੰ ਲਿਆ ਕੇ ਸੋਨਾ ਰੁਪਈਏ ਚਾਂਦੀ ਦੇਖੀ, ਪੰਡਤਨੀ ਤਾਂ ਹੋ ਗਈ ਬਾਗੋ ਬਾਗ, ਹੱਥ ਖੁੱਲ੍ਹਾ। ਅਕਸਰ ਨੂੰ ਮੁੱਕਦੇ ਮੁੱਕਦੇ ਕਹਿੰਦੇ ਖੂਹ ਮੁੱਕ ਜਾਂਦੇ ਆ, ਮੁੱਕ ਗਏ। ਕਹਿੰਦੀ ਜਾ ਫਿਰ ਆਪਦੇ ਦੋਸਤ ਕੋਲ ਨੂੰ, ਫਿਰ ਦੱਸ ਬੈਠਾ ਵੀ ਮੈਂ ਤਾਂ ਇੱਕ ਸ਼ੇਰ ਨਾਲ ਦੋਸਤੀ ਪੈ ਗਈ, ਉਹਨੇ ਦਿੱਤਾ। ਕਹਿੰਦੀ ਜਾ ਆਪਦੇ ਦੋਸਤ ਕੋਲ ਨੂੰ, ਇਹ ਤਾਂ ਮੁੱਕ ਗਏ ਹੁਣ। ਉਦੋਂ ਨੂੰ ਹੰਸ ਤੇ ਤੋਤਾ ਕਿਸੇ ਗੱਲੋਂ ਵਿਗਾੜ ਪੈ ਗਈ, ਉਹ ਉਹਦਾ ਸਾਥ ਛੱਡ ਗਏ। ਉੱਥੇ ਕਾਂ ਤੇ ਗਿੱਦੜ ਆ ਗਏ ਸਲਾਹਦਾਰ ਉਹਦੇ ਲਾਗੇ। ਦੇਖ ਕੇ ਕਾਂ ਤੇ ਗਿੱਦੜ ਬਾਗੀਆਂ ਪਾਉਣ, ਹੋ ਬੱਲੇ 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 ਹੋ ਆਉਂਦਾ ਜਿਹੜਾ ਇਹ ਤੋਂ ਖਾਧਾ ਗਿਆ ਇਹ ਖਾ ਲੂ, ਬਚਿਆ ਕੁਝ ਆਪਾਂ ਨੂੰ ਨਹੀਂ ਮੁੱਕਦਾ, ਜਮਾਂ ਹੀ ਸਿੱਧਾ ਆਉਂਦਾ ਆ ਗਿਆ ਨਜ਼ਾਰਾ। ਉਹ ਹੁਣ ਬੇਡਰ ਤੀ ਸਿੱਧਾ ਤੁਰਿਆ ਗਿਆ। ਉਹਨੇ ਦੇਖਿਆ ਵੀ ਉਹਨਾਂ ਨੇ ਕਹਿਣਾ ਵੀ ਐਂ ਕਰਕੇ ਜੀ ਸ਼ਿਕਾਰ ਆਉਂਦਾ ਤੁਹਾਡੀ ਗੁਫਾ ਨੂੰ ਜਮਾਂ ਸਾਹਮਣਾ, ਆਉਂਦੇ ਨੂੰ ਝੰਬ ਦਿਓ, ਬਾਕੀ ਜਿਹੜਾ ਥੋਤੋਂ ਬਚਿਆ ਉਹ ਸਾਡੇ ਕੰਮ ਆਊ। ਅਸੀਂ ਵੀ ਕਈ ਦਿਨ ਦੇ ਉਡੀਕਦੇ ਹਾਂ, ਕੋਈ ਹੱਥ ਲੱਗਿਆ ਨਹੀਂ ਹੱਥ, ਇਹ ਜਾਵੇ ਨਾ ਸੁੱਕਾ। ਉਹਨੇ ਜੋ ਸ਼ੇਰ ਨੇ ਬਾਹਰ ਨਿਕਲ ਦੇਖਿਆ ਵੀ ਇਹ ਤਾਂ ਉਹੀ ਬ੍ਰਾਹਮਣ ਹੈ ਜਿਹੜੇ ਮੇਰੇ, ਇਹ ਤਾਂ ਮੇਰਾ ਗੁਰੂ ਜੀ ਨੇ। ਭਾਈ ਉਹਨੇ ਰੋਟੀ ਟੁੱਕ ਛਕਾਇਆ ਉਹਨੂੰ, ਛਕਾ ਕੇ ਜਿੰਨਾ ਕੁ ਉਹਦੇ ਕੋਲੇ ਬਚਿਆ ਸੀ ਥੋੜ੍ਹਾ ਘਣਾ ਉਹ ਵੀ ਦਿੱਤਾ। ਕਹਿੰਦਾ ਆਹ ਲੈ ਜਾ। ਕਹਿੰਦਾ ਅੱਗੇ ਮੇਰੇ ਸਲਾਹਦਾਰ ਚੰਗੇ ਤੇ ਉਦੋਂ ਉਹਨਾਂ ਨੇ ਤੈਨੂੰ ਗੁਰੂ ਦੇ ਰੂਪ 'ਚ ਟਕਰਾਇਆ ਤੀ, ਮੈਨੂੰ ਇਹ ਕਹਿੰਦੇ ਸ਼ਿਕਾਰ ਆ ਗਿਆ, ਹੁਣ ਸਲਾਹਦਾਰ ਬਦਲੇ ਵੇ ਨੇ, ਹੋਰ ਨੇ ਕੌਂ ਤੇ ਗਿੱਦੜ ਨੇ, ਉਹ ਤੋਂ ਤੋਤਾ ਤੇ ਹੰਸ ਤੇ। ਹੁਣ ਇਦੋਂ ਬਾਅਦ ਭੁੱਖਾ ਰਹੀਂ ਤੇ ਆਇਆ ਰਹੀਂ, ਮੇਰੀ ਗੁਫਾ ਬੰਨੀ ਨਾ ਆ ਜੀ, ਮੈਨੂੰ ਇਹਨਾਂ ਦਾ ਕਹਿਣਾ ਮੰਨ ਕੇ ਕਿਤੇ ਤੇਰੇ ਵਾਲਾ ਨਾ ਮਲੀਆ ਮੇਟ ਕਰਨਾ ਪੈ ਜੇ। ਅੱਜ ਤੋਂ ਬਾਅਦ ਨਾ ਮੇਰੇ ਕੋਲੇ ਆਈਂ, ਇਹਦੇ ਨਾਲ ਕਿਵੇਂ ਸਾਰੀਂ ਕਿਵੇਂ ਨਾ ਸਾਰੀਂ। ਪੰਡਤ ਦੇ ਵੀ ਗੱਲ ਦਿਮਾਗ 'ਚ ਲੱਗ ਗਈ ਵੀ ਉਹ ਸਲਾਹਦਾਰ ਹੀ ਨਹੀਂ, ਉਹ ਨਹੀਂ ਤਾਂ ਸਲਾਹ ਇਹ ਦਿੱਤੀ ਸੀ ਵੀ ਉਹਦੇ ਗੁਰੂ ਜੀ ਆਉਂਦੇ ਆ, ਹੁਣ ਇਹ ਕਹਿੰਦਾ ਸ਼ਿਕਾਰ ਆਉਂਦਾ ਸੁੱਕਾ ਨਾ ਜਾਵੇ, ਜਿਹੜਾ ਤੋਂ ਬਚਿਆ ਤਾਂ ਉਹ ਛੱਡ ਅਸੀਂ ਸਾਂਭਾਂਗੇ ਉਹਨੂੰ, ਕੁਛ ਨਾ ਕੁਛ ਤਾਂ ਬਚਾਊਗਾ ਹੀ ਸਾਨੂੰ, ਸਾਡੇ ਜੋਗਰਾ ਸਾਡਾ ਨਾਂ ਲੱਗਿਆ ਵਾ ਰਹਿ, ਉਹਦੇ ਨਾਲ ਅਸੀਂ ਸਾਰ ਲਾਂਗੇ। ਭਾਈ ਉੱਥੋਂ ਆ ਗਿਆ ਮੁੜ ਕੇ, ਮੁੜ ਕੇ ਆ ਕੇ ਪੰਡਤ ਨੂੰ ਕਹਿੰਦਾ ਲੈ ਗੱਲ ਸੁਣ ਲੈ, ਇਸੇ ਨਾਲ ਹੀ ਟਾਈਮ ਲਿਖਾਉਣਾ ਪਊ, ਔਖਾ ਲਿਖਾ ਲੈ ਸੁਖਾਲਾ ਲਾ ਲੈ, ਜਿਹੜਾ ਮੇਰਾ ਆੜੀ ਸੀ ਉਹਦੇ ਸਲਾਹਦਾਰ ਬਦਲ ਗਏ, ਉਹਨੇ ਤਾਂ ਸਤਿਕਾਰ ਕਰਵਾਤਾ ਤੀ ਪਹਿਲਾਂ ਨੇ, ਤਾਂ ਇਹਨਾਂ ਨੇ ਖਾਣ ਨੂੰ ਖਾਤਰ ਕਹਿ ਤੀ। ਉਹ ਕਹਿੰਦਾ ਜੇ ਦਬਾ ਤੀਜੀ ਗੇਰ ਨੂੰ ਆਇਆ ਮੈਨੂੰ ਹੋ ਸਕਦਾ ਮੈਂ ਤੈਨੂੰ ਜਮੇ ਨਹੀਂ ਬਖਸ਼ਣਾ, ਹੁਣ ਨਾ ਮੁੜ ਕੇ ਆਈ, ਹੁਣ ਇਸੇ ਨਾਲ ਹੀ ਸਾਰੀ। ਦੋਸਤੋ, ਚੰਗੇ ਸਲਾਹਦਾਰ ਦਾ ਤੇ ਮਾੜੇ ਦਾ ਇੰਨਾ ਫਰਕ ਹੈ।
ਸਹੀ ਗੱਲ ਹੈ।
ਇਹ ਸਟੋਰੀ ਇੱਥੇ ਹੀ ਬੰਦ ਕਰਦੇ ਹਾਂ ਤੇ ਇਦੋਂ ਬਾਅਦ ਮਿਲਾਂਗੇ ਕੱਲ੍ਹ ਨੂੰ ਅਗਲੀ ਸਟੋਰੀ ਨਾਲ।